ਸਜ਼ਾ ਦੇਣੀ ਹੈ ਤਾਂ ਉਹ ਵੀ ਇੱਥੇ ਆ ਕੇ ਉਹਨਾਂ ਨੂੰ ਫੈਸਲਾ ਸੁਣਾਇਆ ਜਾਂਦਾ ਸੀ ਸਾਰੀ ਰਾਇਆ ਦੇ ਸਾਹਮਣੇ।
ਸ਼ਹੀਦ ਕੀਤਾ ਗਿਆ।
ਇਹ ਸਤਾਰਾਂ ਇਸ ਵਜ੍ਹਾ ਤੋਂ ਇਹਦਾ ਜਿਹੜਾ ਉਤਲਾ ਪੋਰਸ਼ਨ ਹੈ, ਉਹ ਮੁਸਲਮਾਨਾਂ ਨੇ ਮੁਕੰਮਲ ਤਬਾਹ ਕਰਤਾ ਸੀ।
ਸੌ ਅਠਾਸੀ।
ਨੂੰ ਇੱਕ ਬਿਲਡਿੰਗ ਜਿਹੀ ਨਜ਼ਰ ਆ ਰਹੀ ਹੈ, ਇੱਕ ਮੀਨਾਰ ਜਿਹਾ ਬਣਿਆ, ਇੱਕ ਗੁਰਦੁਆਰਾ ਟਾਈਪ ਜਿਹੜੀ ਚੀਜ਼ ਨਜ਼ਰ ਆਉਂਦੀ ਹੈ। ਇਹ Sardar Mahan Singh ਦੀ ਕਬਰ ਹੈ। Sardar Mahan Singh ਰਾਜਾ ਰਣਜੀਤ ਸਿੰਘ ਦਾ ਵਾਲਦ ਸੀ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦਾ? ਮੈਂ ਤੁਹਾਡਾ ਆਪਣਾ ਅਬੂ ਆਕਾਸ਼ਾ, ਤੁਸੀਂ ਜੁੜ ਗਏ ਹੋ ਸਾਡੇ ਯੂਟਿਊਬ ਚੈਨਲ ਪੰਜਾਬੀ ਸਾਂਝ ਨਾਲ। ਤੇ ਅੱਜ ਦੇ ਵਲੌਗ ਵਿੱਚ ਮੈਂ ਤੁਹਾਨੂੰ ਵਿਜ਼ਿਟ ਕਰਾਉਣ ਲੱਗਾ Baradari ਸ਼ੇਰਾਂਵਾਲਾ ਬਾਗ ਤੇ। ਅਸੀਂ ਆਉਣ ਲੱਗੇ ਹਾਂ ਜੀ ਐਂਟਰ, ਤੇ ਇਹ ਨਾਲ ਆਇਆ ਜੀ ਮੇਰੇ ਆਪਣਾ ਖੁਲਕ ਤੇ ਨਾਲ ਹਾਫਿਜ਼ ਮੁਜਾਹਦ। ਲਓ ਵੀ ਅਸੀਂ ਐਂਟਰ ਹੋ ਗਏ ਹਾਂ ਹੁਣ ਸ਼ੇਰਾਂਵਾਲਾ ਬਾਗ ਵਿੱਚ। ਤੇ ਇੱਥੇ Baradari ਇੱਕ ਬੜੀ ਮਸ਼ਹੂਰ ਹੈ। Baradari ਦੇ ਨਾਲ ਹੀ ਬਿਲਕੁਲ ਜਿਹੜਾ ਨਾ ਤਕਰੀਬਨ ਸੌ ਕੁ ਗਜ਼ ਦੇ ਫਾਸਲੇ ਤੇ ਇੱਥੇ ਇੱਕ ਸਮਾਧੀ ਹੈ ਮਹਾਨ ਸਿੰਘ ਦੀ। ਮਹਾਨ ਸਿੰਘ ਸੀ ਰਣਜੀਤ ਸਿੰਘ ਦਾ, ਰਾਜਾ ਰਣਜੀਤ ਸਿੰਘ ਦਾ ਅੱਬੂ, ਤੇ ਉਹਦੀ ਸਮਾਧੀ ਬਣਾਈ ਹੈ ਨਾਲ। ਸ਼ੇਰਾਂਵਾਲਾ ਬਾਗ ਦੇ ਵਿੱਚ ਐਂਟਰ ਹੋ ਕੇ ਨਾ ਤੇ ਨਾਲ ਹੀ ਤੁਹਾਨੂੰ ਸੱਜੀ ਸਾਈਡ ਤੇ ਇੱਕ ਖਾਰਾ ਨਜ਼ਰ ਆਊਗਾ, ਤੇ ਇੱਥੇ ਪਹਿਲਵਾਨ ਜਿਹੜੇ ਆ ਨਾ ਉਹ ਆ ਕੇ ਆਪਣਾ ਕੁਸ਼ਤੀਆਂ ਵਗੈਰਾ ਕਰਦੇ ਆ। ਉਹ ਸਾਹਮਣੇ ਚੈੱਕ ਕਰੋ, ਥੱਲੇ ਖਾਰਾ ਜਿਹੜਾ ਨਾ ਪਹਿਲਵਾਨ ਇੱਕ ਖਾਰਾ ਵਾਹੁੰਦੇ ਆ ਇੱਥੇ। ਲਓ ਵੀ ਪਹਿਲੇ ਤੁਹਾਨੂੰ ਨਾ ਥੋੜੀ ਜਿਹੀ ਤਾਰੀਖ ਦੱਸਣ ਲੱਗਾ ਮੈਂ Baradari ਦੀ, ਫਿਰ ਬਾਅਦ ਚ ਮੈਂ ਤੁਹਾਨੂੰ ਅੰਦਰ ਵੀ ਲੈ ਕੇ ਜਾਊਂਗਾ ਔਰ ਅੰਦਰੋਂ ਵੀ ਸਾਰਾ ਵਿਊ ਤੁਹਾਨੂੰ ਦਿਖਾਊਂਗਾ। ਇਹਨੂੰ ਬਣਾਇਆ ਗਿਆ ਸੀ ਸਤਾਰਾਂ ਸੌ ਅਠਾਸੀ ਦੇ ਅੰਦਰ, ਇਹਨੂੰ ਬਣਵਾਇਆ ਸੀ Sardar Mahan Singh ਨੇ। ਮਹਾਰਾਜਾ ਜਿਹੜੇ ਨਾ ਉਹ ਦਰਬਾਰ ਲਗਾਉਂਦੇ ਸੀ, ਆਵਾਮ ਦੀ ਜੋ ਵੀ ਗੱਲਾਂ ਬਾਤਾਂ ਹੁੰਦੀਆਂ ਸੀ ਜਾਂ ਸ਼ਿਕਾਇਤਾਂ ਜਿਹੜੀਆਂ ਹੁੰਦੀਆਂ ਸੀ, ਗੱਲਾਂ ਵਗੈਰਾ ਉਹ ਇੱਥੇ ਸੁਣਦੇ ਹੁੰਦੇ ਸੀ। ਯਾਨੀ ਕਿ ਇੱਕ ਪੂਰਾ ਦਰਬਾਰ ਲੱਗਣਾ, ਫਿਰ ਲੋਕਾਂ ਦੀਆਂ ਜੋ ਵੀ ਕੋਈ ਗੱਲਾਂ ਬਾਤਾਂ ਹੋਣੀਆਂ ਉਹਨਾਂ ਨੇ ਸੁਣਨੀਆਂ, ਤੇ ਅਗਰ ਕਿਸੇ ਨੂੰ ਸਜ਼ਾ ਦੇਣੀ ਹੈ ਤਾਂ ਉਹ ਵੀ ਇੱਥੇ ਆ ਕੇ ਉਹਨਾਂ ਨੂੰ ਫੈਸਲਾ ਸੁਣਾਇਆ ਜਾਂਦਾ ਸੀ ਸਾਰੀ ਰਾਇਆ ਦੇ ਸਾਹਮਣੇ। ਇਹ ਸਤਾਰਾਂ ਸੌ ਅਠਾਸੀ ਵਿੱਚ ਬਣਾਈ ਗਈ। ਉੱਨੀ ਸੌ ਬਾਨਵੇਂ ਦੇ ਅੰਦਰ ਜਦੋਂ ਬਾਬਰੀ ਮਸਜਿਦ ਇੰਡੀਆ ਦੇ ਵਿੱਚ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ ਹਿੰਦੂਆਂ ਦੀ ਤਰਫੋਂ, ਤੇ ਫਿਰ ਇਹਦੇ ਨਾਲ ਦੋ ਪੋਰਸ਼ਨ ਹੁੰਦੇ ਸੀ। ਇੱਕ ਇਹ ਥੱਲੇ ਆ, ਯਾਨੀ ਕਿ ਜਿਹੜਾ ਹੁਣ ਮੌਜੂਦ ਹੈ, ਇਹ ਵੀ ਉਸੇ ਵਕਤ ਦਾ ਸਤਾਰਾਂ ਸੌ ਅਠਾਸੀ ਦਾ ਹੀ ਹੈ, ਲੇਕਿਨ ਇਹਦੇ ਉੱਤੇ ਵੀ ਇੱਕ ਹੋਰ ਪੋਰਸ਼ਨ ਹੁੰਦਾ ਸੀ। ਔਰ ਜਦੋਂ ਉੱਨੀ ਸੌ ਬਾਨਵੇਂ ਵਿੱਚ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ ਤਾਂ ਫਿਰ ਇਸ ਵਜ੍ਹਾ ਤੋਂ ਇਹਦਾ ਜਿਹੜਾ ਉਤਲਾ ਪੋਰਸ਼ਨ ਹੈ ਉਹ ਮੁਸਲਮਾਨਾਂ ਨੇ ਮੁਕੰਮਲ ਤਬਾਹ ਕਰਤਾ ਸੀ। ਇਹ ਹੋਰ ਇੱਕ ਇੱਥੇ ਅਗਰ ਤੁਸੀਂ ਵਲੌਗ ਦੇਖੋ, ਇਹ ਗੁਲਾਬ ਦੇਵੀ ਵਾਲਾ ਮੰਦਿਰ ਜਿਹੜਾ ਮੈਂ ਵਲੌਗ ਬਣਾਇਆ, ਉਹਨੂੰ ਵੀ ਕਾਫੀ ਜ਼ਿਆਦਾ ਨੁਕਸਾਨ ਪਹੁੰਚਿਆ ਸੀ ਉੱਨੀ ਸੌ ਬਾਨਵੇਂ ਦੇ ਅੰਦਰ ਹੀ, ਜਦੋਂ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ ਸੀ। ਤੇ ਇਹਦਾ ਹੁਣ ਸਿਰਫ ਇਹੀ ਪੋਰਸ਼ਨ ਖਾਲੀ ਰਹਿ ਗਿਆ। ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ, ਕਿਉਂਕਿ ਉਹਦੇ ਤੋਂ ਉੱਨੀ ਸੌ ਬਾਨਵੇਂ ਤੋਂ ਬਾਅਦ ਬਿਲਕੁਲ ਵੀਰਾਨ ਹੋ ਗਈ ਸੀ, ਕੋਈ ਇਹਦੇ ਵੱਲ ਨਹੀਂ ਸੀ ਆਉਂਦਾ, ਸਿਰਫ ਨਫ਼ਰਤ ਦੀ ਨਿਗਾਹ ਨਾਲ ਇਹਨੂੰ ਦੇਖਿਆ ਜਾਂਦਾ ਸੀ। ਤੇ ਉਹ ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜੇ ਕਿਲਾ ਦੀਦਾਰ ਸਿੰਘ ਮਿਊਨਿਸਪਲ ਫੈਡਰੇਸ਼ਨ ਹੈ ਨਾ, ਉਹਨਾਂ ਨੇ ਫਿਰ ਇਹਦੇ ਉੱਤੇ ਦੁਬਾਰਾ ਪੈਸਾ ਲਾਇਆ ਦੁਬਾਰਾ, ਤਕਰੀਬਨ ਤਿੰਨ ਮਿਲੀਅਨ ਲਾਗਤ ਆਈ ਸੀ ਇਹਦੀ ਦੁਬਾਰਾ ਮੁਰੰਮਤ ਕਰਨ ਵਾਸਤੇ ਇਸ ਪੂਰੇ ਬਾਗ ਦੀ। ਤੇ ਹੁਣ ਇਹ ਜਿਹੜਾ ਢਾਂਚਾ ਖੜਿਆ ਨਾ, ਇਹ ਉਹੀ ਸਤਾਰਾਂ ਸੌ ਅਠਾਸੀ ਵਾਲਾ ਹੀ ਹੈ ਔਰ ਸੇਮ ਜੋ ਜੋ ਚੀਜ਼ ਉਦੋਂ ਲੱਗੀ ਸੀ, ਉਹੀ ਚੀਜ਼ ਦੁਬਾਰਾ ਲਗਾਈ ਗਈ। ਔਰ ਉਸ ਤੋਂ ਬਾਅਦ ਇਹ ਜਿਹੜੀ Baradari ਹੈ ਨਾ, ਇਹ ਮਹਾਰਾਜਾ ਰਣਜੀਤ ਸਿੰਘ ਦੇ ਪਾਵਰ ਨੂੰ ਸ਼ੋਅ ਕਰਦੀ ਹੈ, ਉਹਨਾਂ ਦੀ ਅਥਾਰਟੀ ਨੂੰ ਸ਼ੋਅ ਕਰਦੀ ਹੈ। ਇਹ ਬਸ ਕੁਝ ਗੱਲਾਂ ਨੇ Baradari ਦੇ ਬਾਰੇ ਔਰ ਇਹੀ ਇਹਦੀ ਛੋਟੀ ਜਿਹੀ ਤਾਰੀਖ ਹੈ। ਲੋ, ਇਹ ਉਹ ਫਰਸ਼ ਹੈ ਜੀ, ਯਾਨੀ ਕਿ ਕੋਈ ਪੱਕੀ ਤਾਰੀਖ ਤਾਂ ਨਹੀਂ ਮਾਲੂਮ, ਲੇਕਿਨ ਕਿਹਾ ਜਾਂਦਾ ਜਿਹੜੇ ਇੱਥੋਂ ਦੇ ਲੋਕੀ ਉਹ ਕਹਿੰਦੇ ਕਿ ਇੱਥੇ ਮਹਾਰਾਜਾ ਜਿਹੜੇ ਨਾ ਉਹ ਦਰਬਾਰ ਲਾਉਂਦੇ ਹੁੰਦੇ ਸੀ, ਉਹ ਸਾਹਮਣੇ ਰਾਇਆ ਬੈਠੀ ਹੁੰਦੀ ਸੀ, ਇੱਥੇ ਮਹਾਰਾਜਾ ਜਿਹੜਾ ਨਾ ਆਪ ਖੜਾ ਹੋ ਕੇ ਤੇ ਫੈਸਲੇ ਵਗੈਰਾ ਸੁਣਦਾ ਹੁੰਦਾ ਸੀ। ਇਹ ਹੈ ਜੀ Baradari, ਤੇ ਇਹ ਚੈੱਕ ਕਰੋ, ਇਹ ਉਹੀ ਸਤਾਰਾਂ ਸੌ ਅਠਾਸੀ ਵਾਲੀ ਹੈ ਜਦੋਂ ਇਹਨੂੰ ਬਣਾਇਆ ਗਿਆ। ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਤੋਂ ਬਾਅਦ ਫਰਦਰ ਜਿਹੜਾ ਨਾ ਇਹਨੂੰ ਵਕਤ ਫਵਕਤਨ ਜਿਹੜਾ ਇਹਨੂੰ ਰਿਪੇਅਰ ਕਰਦੇ ਰਹਿੰਦੇ ਆ, ਠੀਕ ਹੈ। ਅਗਰ ਤੁਸੀਂ ਇਹ ਸਿਰਫ ਨਾ ਉੱਤੇ ਰੰਗ ਹੀ ਲੱਗਾ ਹੈ ਦੁਬਾਰਾ, ਯਾਨੀ ਕਿ ਉੱਤੇ ਕਹਿ ਲਓ ਕਿ ਸੀਮਟ ਦੇ ਨਾਲ ਇਹਨੂੰ ਦੁਬਾਰਾ ਜਿਹੜਾ ਨਾ ਰੀਬਿਲਡ ਕੀਤਾ ਗਿਆ। ਬਾਕੀ ਆ ਜਿਹੜੀਆਂ ਟਾਈਲਾਂ ਵਗੈਰਾ ਵਿੱਚ ਲੱਗੀਆਂ ਨੇ ਜਾਂ ਜਿਹੜਾ ਸਟਰਕਚਰ ਹੈ, ਇਹ ਉਹੀ ਪੁਰਾਣਾ ਹੀ ਹੈ ਸਾਰਾ। ਇਹ ਕਲੀ ਵਗੈਰਾ ਕਰ ਦਿੰਦੇ ਕਿ ਚਲੋ ਜਿਹੜਾ ਨਾ ਇਹ ਖੂਬਸੂਰਤੀ ਜਿਹੜੀ ਹੈ ਨਾ ਬਰਕਰਾਰ ਰਵੇ। ਹੁਣ ਮੈਂ ਆ ਗਿਆ Baradari ਦੇ ਅੰਦਰ ਤੇ ਇਹ ਜਿਹੜੇ ਫੁੱਲ ਤੁਹਾਨੂੰ ਪਤਾ ਕਿ ਇਹ ਜਿਹੜੀ ਹੋਈ ਆਪਣਾ ਪੇਂਟਿੰਗ ਵਗੈਰਾ ਬਣੀ ਹੈ, ਫੁੱਲ ਬੂਟੇ ਬਣੇ ਆ, ਇਹ ਵੀ ਇਹ ਉਸੇ ਦੌਰ ਦੇ ਨੇ, ਉਸੇ ਦੌਰ ਦੇ ਕਹਿ ਤੇ ਨਹੀਂ ਸਕਦੇ, ਮਤਲਬ ਕਿ ਯਾਨੀ ਕਿ ਜਿਹੜੇ ਉਸ ਦੌਰ ਦੇ ਵਿੱਚ ਬਣਾਏ ਗਏ ਸੀ ਨਾ, ਸੇਮ ਉਹਦੇ ਉੱਤੇ ਹੀ ਉਹਨਾਂ ਨੇ ਪੇਂਟਿੰਗ ਵਗੈਰਾ ਕੀਤੀ ਹੈ। ਇਹ ਮੋਰ ਬਣਾਏ, ਇਹ ਚੈੱਕ ਕਰੋ ਜਰਾ ਤੇ ਇਹ ਕਿੱਡਾ ਖੂਬਸੂਰਤ ਹੈ, ਅੰਦਰੋਂ ਕਿੱਡਾ ਸੋਹਣਾ ਲੱਗਣ ਡਿਆ। ਤੇ ਇਹਦੇ ਚਾਰੋਂ ਕੋਨਿਆਂ ਤੇ ਇੱਕ ਛੋਟਾ ਜਿਹਾ ਕਮਰਾ ਵਗੈਰਾ ਵੀ ਬਣਿਆ। ਔਰ ਮੈਂ ਤੁਹਾਨੂੰ ਇਹ ਦੇਖੋ ਜੀ, ਇਹ ਇੱਕ ਛੋਟਾ ਜਿਹਾ ਕਮਰਾ ਬਣਿਆ ਚਾਰੋਂ ਕੋਨਿਆਂ ਤੇ, ਠੀਕ ਹੈ। ਉਹ ਵੀ ਬਣਿਆ ਹੋਇਆ, ਇਹ ਵੀ ਹੈ, ਉਹ ਵਾਲਾ ਵੀ ਹੈ ਤੇ ਉਹ ਵੀ ਬਣਿਆ ਹੋਇਆ ਪਰਾਂ। ਤੇ ਉਧਰੋਂ ਦੀ ਸੀੜੀਆਂ ਜਿਹੜੀਆਂ ਨਾ ਉੱਪਰ ਜਾਂਦੀਆਂ, ਤੇ ਉਹ ਮੈਂ ਤੁਹਾਨੂੰ ਦਿਖਾਉਣਾ ਬਾਅਦ ਚੋਂ। ਪਹਿਲੇ ਮੈਂ ਤੁਹਾਨੂੰ ਬਾਹਰੋਂ ਜਿਹੜਾ ਨਾ ਇਹਦਾ ਪੂਰਾ ਵਿਜ਼ਿਟ ਕਰਾ ਕੇ ਆਉਣਾ।
ਲੋ ਵੀ, ਇਹ ਜਿਹੜੀ ਸੱਜੀ ਸਾਈਡ ਤੇ ਤੁਹਾਨੂੰ ਇੱਕ ਬਿਲਡਿੰਗ ਜਿਹੀ ਨਜ਼ਰ ਆ ਰਹੀ ਹੈ, ਇੱਕ ਮੀਨਾਰ ਜਿਹਾ ਬਣਿਆ, ਇੱਕ ਗੁਰਦੁਆਰਾ ਟਾਈਪ ਜਿਹੜੀ ਚੀਜ਼ ਨਜ਼ਰ ਆਉਂਦੀ ਹੈ, ਇਹ Sardar Mahan Singh ਦੀ ਕਬਰ ਹੈ। Sardar Mahan Singh ਰਾਜਾ ਰਣਜੀਤ ਸਿੰਘ ਦਾ ਵਾਲਦ ਸੀ ਤੇ ਜਦੋਂ ਇਹ ਅ, ਫੌਤ ਹੋਏ ਤੇ ਰਾਜਾ ਰਣਜੀਤ ਸਿੰਘ ਨੇ ਅ, ਇਹਦੀ Baradari ਦੀ ਜਨੂਬ ਦੀ ਤਰਫ ਸੌ ਗਜ਼ ਦੇ ਫਾਸਲੇ ਤੇ ਇੱਕ ਸਮਾਧੀ ਬਣਾਈ ਆਪਣੇ ਵਾਲਦ ਦੀ। ਤੇ ਜਦੋਂ ਕਿਤੇ ਮਹਾਰਾਜਾ ਰਣਜੀਤ ਸਿੰਘ ਦਾ ਦਿਲ ਕਰਦਾ ਸੀ, ਆਪਣੇ ਵਾਲਦ ਦੀ ਯਾਦ ਆਉਂਦੀ ਸੀ ਜਦੋਂ, ਤੇ ਉਹ ਫਿਰ ਅਗਰ ਤੁਸੀਂ ਇੱਕ ਵਲੋਗ ਦੇਖਿਆ ਹੋਏ ਮਹਾਰਾਜਾ ਰਣਜੀਤ ਸਿੰਘ ਦੀ ਹਵੇਲੀ ਦਾ, ਤੇ ਉੱਥੇ ਇੱਕ ਨਿਸ਼ਾਨ ਜ਼ਾਹਰ ਕਰਨ ਆ ਕਿ ਇੱਥੇ ਇੱਕ ਸੁਰੰਗ ਹੁੰਦੀ ਸੀ। ਉਹ ਸੁਰੰਗ ਸਿੱਧੀ ਆਉਂਦੀ ਸੀ ਇੱਥੇ ਸ਼ੇਰਾਂ ਵਾਲਾ ਬਾਗ ਦੇ ਵਿੱਚ। ਤੇ ਜਦੋਂ ਰਾਜਾ ਅ, ਰਾਜਾ ਰਣਜੀਤ ਸਿੰਘ ਦਾ ਦਿਲ ਕਰਦਾ ਸੀ, ਆਪਣੇ ਵਾਲਦ ਦੀ ਯਾਦ ਆਉਂਦੀ ਸੀ, ਉਹ ਫਿਰ ਉਸੇ ਸੁਰੰਗ ਰਾਹੀਂ ਇੱਥੇ ਸ਼ੇਰਾਂ ਵਾਲਾ ਬਾਗ ਆਉਂਦਾ ਸੀ, ਆ ਕੇ ਤੇ ਫਿਰ ਆਪਣੇ ਵਾਲਦ ਦੀ ਕਬਰ ਦੇ ਦਰਸ਼ਨ ਕਰਦਾ ਸੀ। ਹੁਣ ਤੁਹਾਨੂੰ ਸੈਰ ਕਰਵਾਈ ਸੀ Baradari ਦੀ ਤੇ Sardar Mahan Singh ਦੀ ਸਮਾਧੀ ਦੇ ਬਾਰੇ ਥੋੜੀ ਬਹੁਤੀ ਤਾਰੀਖ ਜਿੰਨੀ ਕੁ ਮੈਨੂੰ ਯਾਦ ਹੈ, ਉਨੀ ਕੁ ਤੁਹਾਨੂੰ ਦੱਸ ਛੱਡੀ ਹੈ। ਹੁਣ ਮੈਂ ਤੁਹਾਨੂੰ ਦਿਖਾਉਣ ਲੱਗਾ ਵਾਂ ਖਾਰਾ। ਪਹਿਲਵਾਨ ਉੱਥੇ ਆਏ ਹੋਏ ਆ ਤਕਰੀਬਨ ਕੋ ਦੋ ਤਿੰਨ, ਤੇ ਉਹ ਖਾਰਾ ਵਾਹੁੰਦੇ ਸੀ, ਆਪਣਾ ਜਗ੍ਹਾ ਜਿਹੜੀ ਹੈ ਨਾ ਉਹ ਕੋਈ ਸਿੱਧੀ ਪੱਧਰੀ ਕਰਨ ਦੇ ਸੀ। ਬਾਕੀ ਇਹ ਆ ਜੀ ਅ, ਤੁਹਾਡੀ ਆਪਣਾ Baradari, ਔਰ ਇੱਧਰ ਵਾਲੀ ਸਾਈਡ ਤੇ ਉਹ ਤੁਹਾਨੂੰ Sardar Mahan Singh ਦੀ ਸਮਾਧੀ ਜਿਹੜੀ ਉਹ ਨਜ਼ਰ ਆਉਂਦੀ ਹੈ। ਇਹਦੇ ਬਾਰੇ ਜਿਹੜੀ ਤਾਰੀਖ ਹੈ ਸੀ ਉਹ ਤੁਹਾਨੂੰ ਦੱਸ ਛੱਡੀ ਹੈ। ਇਹ ਹੈ ਜੀ ਖਾਰਾ ਆਜ਼ਮ ਪਹਿਲਵਾਨ ਵਾਲਾ, ਤੇ ਹੁਣ ਜਿਹੜੇ ਪਹਿਲਵਾਨ ਆ ਉਹ ਆ ਕੇ ਆਪਣਾ ਖਾਰੇ ਨੂੰ ਵਾਹੁੰਦੇ ਆ। ਪਹਿਲੇ ਪੁੱਟਿਆ ਸੀ ਸਾਰਾ ਤੇ ਹੁਣ ਆ ਪਤਾ ਨਹੀਂ ਕੀ ਲੱਕੜੀ ਦੇ ਨਾਲ ਕਰਨ ਦੇ, ਮੈਨੂੰ ਕੋਈ ਜ਼ਿਆਦਾ ਇਲਮ ਨਹੀਂ ਹੈ। ਇੱਧਰਲੇ ਬੰਨੇ ਜਿਹੜਾ ਉਸਤਾਦ ਬੈਠੇ ਆ ਮੰਜੀ ਤੇ, ਤੇ ਇਹ ਹੁਣ ਛੋਟੇ ਉਸਤਾਦ, ਤੇ ਇਹ ਜਿਹੜੇ ਬਾਕੀ ਪਹਿਲਵਾਨ ਵਗੈਰਾ ਨੇ ਨਾ, ਉਹ ਮੇਰੇ ਖਿਆਲ ਘੋਲ ਵਗੈਰਾ ਕਰਨ ਲੱਗੇ ਸ਼ਾਇਦ। ਚੈੱਕ ਕਰੋ ਜੀ, ਮਾਸ਼ਾਅੱਲਾ ਜਿਸਮ ਚੈੱਕ ਕਰੋ। ਲਓ ਵੀ, ਇਹ ਸੀ ਅੱਜ ਦਾ ਵਲੌਗ ਸ਼ੇਰਾਂ ਵਾਲਾ ਬਾਗ ਦਾ। ਤੁਹਾਨੂੰ ਇਹਦੇ ਅੰਦਰ Baradari ਵਿਖਾਈ ਮੈਂ, ਮਹਾਨ ਸਿੰਘ ਦੀ ਸਮਾਧੀ ਵਿਖਾਈ ਬਾਹਰੋਂ ਬਾਹਰੋਂ, ਅੰਦਰ ਨਹੀਂ ਜਾ ਸਕੇ, ਅੰਦਰ ਇਜਾਜ਼ਤ ਨਹੀਂ ਸੀ ਹੈ। ਫਿਰ ਖਾਰਾ ਆਜ਼ਮ ਪਹਿਲਵਾਨ ਵਾਲਾ ਵਿਖਾਇਆ ਤੇ ਇਹ ਜਿਹੜੇ ਨਾ ਮੁਕੰਮਲ ਵੀਡੀਓ ਵੀ ਤੁਹਾਡੇ ਵਾਸਤੇ ਲੈ ਕੇ ਆਵਾਂਗਾ। ਛੋਟਾ ਜਿਹਾ ਜਿਹੜਾ ਇੱਕ ਕਲਿੱਪ ਸੀ ਨਾ, ਉਹ ਮੈਂ ਤੁਹਾਡੇ ਵਾਸਤੇ ਰਿਕਾਰਡ ਕਰ ਲਿਆ, ਉਹ ਤੁਸੀਂ ਦੇਖ ਵੀ ਲਿਆ ਹੋਣਾ। ਬਾਕੀ ਇਹ ਵਲੌਗ ਕਿੱਦਾਂ ਦਾ ਲੱਗਾ ਤੁਹਾਨੂੰ, ਪਸੰਦ ਆਇਆ ਨਹੀਂ ਆਇਆ, ਤਾਂ ਵੀ ਤੁਸੀਂ ਉਹ ਸਾਰਾ ਕਮੈਂਟ ਦੇ ਵਿੱਚ ਦੱਸਣਾ, ਲਾਈਕ ਲਾਜ਼ਮੀ ਕਰਨਾ ਹੈ। ਬਾਕੀ ਮੇਰੇ ਬਾਰੇ ਜੋ ਕੋਈ ਵੀ ਕੋਈ ਸਾਨੂੰ ਮੈਨੂੰ ਸਲਾਹ ਦੇਣਾ ਚਾਹੋ, ਤੁਸੀਂ ਕਮੈਂਟ ਦੇ ਅੰਦਰ ਲਾਜ਼ਮੀ ਦੱਸਣੀ ਹੈ ਤੇ ਲਾਈਕ ਸ਼ੇਅਰ ਕਮੈਂਟ ਲਾਜ਼ਮੀ ਕਰੋ। ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਕਿ ਇਦਾਂ ਦੇ ਅੱਛੇ ਅੱਛੇ ਵਲੌਗ ਜਿਹੜੇ ਆ ਨਾ ਉਹ ਤੁਹਾਡੇ ਵਾਸਤੇ ਲੈ ਕੇ ਆਂਦੇ ਰਹੀਏ। ਪੰਜਾਬੀ ਜ਼ਿੰਦਾਬਾਦ, ਪੰਜਾਬੀਅਤ ਜ਼ਿੰਦਾਬਾਦ। ਚੜ੍ਹਦੇ ਤੇ ਲਹਿੰਦੇ ਵਾਲੇ ਪੰਜਾਬ ਵਾਲਿਆਂ ਨੂੰ ਮੇਰਾ ਸਲਾਮ ਤੇ ਬਾਕੀ ਇਜਾਜ਼ਤ ਦਿਓ ਜੀ ਅੱਜ ਵਾਸਤੇ, ਅੱਲਾ ਹਾਫਿਜ਼।